ਦੇਖੋ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੀ ਸੰਗਤ ਦਾ ਠਾਠਾ ਮਾਰਦਾ ਹਜ਼ੂਮ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਬਸਤਰ ਦੇ ਦਰਸ਼ਨ ਕਰਨ ਲਈ ਹੁਸ਼ਿਆਰਪੁਰ ਦੇ ਪਿੰਡ ਖੰਡਿਆਲਾ ਸਿਆਣੀਆਂ ਤੋਂ ਚੱਲ ਕੇ ਆਈਆਂ ਸੰਗ ਗੁਰਦਾਸਪੁਰ ਪਹੁੰਚ ਗਿਆ ਅਤੇ ਸੰਗ ਵਿੱਚ ਠਾਠਾ ਮਾਰਦਾ ਸ਼ਰਧਾਲੂਆਂ ਦਾ ਇੱਕ ੜ ਦੇਖਣ ਨੂੰ ਮਿਲਿਆ ਗੁਰਦਾਸਪੁਰ ਚ ਪਹੁੰਚਨ ਤੇ ਲੋਕਾਂ ਵੱਲੋਂ ਸੰਗਤਾਂ ਦਾ ਪਰਮਾ ਸਵਾਗਤ ਕੀਤਾ ਗਿਆ ਅਤੇ ਜਗਾ ਜਗਾ ਤੇ ਸੰਗਤਲੀ ਖਾਨ ਪਿੰਡਿਆਂ ਚੀਜ਼ਾਂ ਦੇ ਲੰਗਰ ਲਗਾਏ ਗਏ ਨੇ ਪੂਰਾ ਮਾਹੌਲ ਬਾਬਾ ਨਾਨਕ ਦੇ ਨਾਮ ਨਾਲ ਰੰਗਮਈ ਹੋ ਗਿਆ ਸੰਗਤ ਪੜਾ ਦਰ ਪੜਾ ਪਾਰ ਕਰਦੀ ਹੋਈ ਅੱਜ ਜਨੀ 4 ਮਾਰਚ ਨੂੰ ਸ਼ਾਮ ਡੇਰਾ ਬਾਬਾ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸ੍ਰੀ ਚੋਲਾ ਸਬ ਗੁਰਦੁਆਰਾ ਚ ਪਹੁੰਚੇਗੀ ਅਤੇ ਸੰਗਤ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਜੋੜਾ ਛਤਰਾ ਵਿਖੇ ਗੁਰਦੁਆਰਾ ਸਾਬ ਚ ਵਿਸ਼ਰਾਮ ਕਰੇਗੀ ਉੱਥੇ ਹੀ ਜ਼ੁਰਗ ਕੁਰਸਿਕ ਬਾਬਾ ਜਰਨੈਲ ਸਿੰਘ ਅਤੇ ਭਾਈ ਰਾਮ ਸਿੰਘ ਖਾਲਸਾ ਨੇ ਚੋਲਾ ਸਾਹਿਬ ਦੇ ਇਤਿਹਾਸ ਬਾਰੇ ਦੱਸਿਆ ਜਾਨੋ ਕੀ ਹੈ ਇਤਿਹਾਸ ਮੇਰਾ ਨਾ ਜਰਨੈਲ ਸਿੰਘ ਦਾ 90 ਸਾਲ ਕਰੇ ਮੇਰੀ ਉਮਰ ਹੈ ਇਹ ਸੰ ਖੰਡਾ ਅਸ਼ੈਨ ਨਾ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ ਸਤਵੀਂ ਪੀੜੀ ਵਿੱਚ ਸਰ ਤੇ ਸਤਵੀਂ ਪੀੜੀ ਵਿੱਚੋਂ ਇਹ ਸਵਾ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਤੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋਲਾ ਸਾਹਿਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਪਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸਿੱਜਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਿਆ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਦੇਗਾ ਕਾਬਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫੇਰ ਪਾਣੀ ਛੱਟੇ ਮਾਰੇ ਪੱਥਰ ਲਾਂਬੇ ਹੋ ਗਿਆ ਕਾਬਲੀ ਮਾਲ ਸੰਗਤ ਦੇ ਸਮੇਤ ਉੱਥੋਂ ਡੇਰਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਭ ਪਹੁੰਚਿਆ ਜਿਹਦਾ ਅੱਜ ਬਹੁਤ देर ਤੋਂ ਲੈ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਜਾਂਦੇ ਹੋ ਸੰਗ ਕੇ ਸੰਗਤ ਇਕੱਠੀ ਹੋ ਕੇ ਦਾਮਦੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀਆਂ ਅਦਾਸ ਬੇਨਤੀ ਕਰਦਾ ਸਾਧ ਸੰਗ ਜੋ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਜੀ ਸਾਧ ਸੰਗ ਜੀਓ ਇਹ ਜੋ ਚੋਲਾ ਜੋ ਜੇਦਾ ਸਾਹਿਬ ਕੇ ਵਿਦਾਜ ਮਾਰ ਹੈ ਸਥਿਤ ਹੈ ਗੁਰਪਿਆਸਾ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਦਬ ਦੇਸ਼ ਦੇ ਵਿੱਚੋਂ ਆਇਆ ਅਦਬ ਦੇਸ਼ ਦਾ ਵਿੱਚ ਲਾਜਵੰਦ ਲਾਜਵੰਦ ਰਾਜਾ ਸੀ ਸਾਧ ਸੰਗਤ ਜੀ ਤੁਹਾਨੂੰ ਨਾਨਕ ਪਾਸੋਂ ਦੁਨੀਆ ਤਾ ਦੇ ਜੋ ਅਲਬਤ ਇਸ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰੂ ਪਿਆਸਾ ਇਹ ਚੋਲਾ ਬਲਮਾਤ ਅਕਾਰਪੁਰਖ ਵੱਲੋਂ ਗੁਰਮਾਰਾਈ ਦੇ ਤਾਨਦੇ ਉੱਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸਾਸ ਸੱਤ ਤਰਾਂ ਦੀਆਂ ਲਾਇਤਾ ਲਿਖੀਆਂ ਹੋਈਆਂ ਆ ਸਾਇਤਾ ਲਿਖੀਆਂ ਹੋਈਆਂ ਸਾਡੇ ਕੁਰਾਨ ਦੀਆਂ ਆਇਤਾ ਲਿਖੀਆਂ ਹੋਈਆਂ ਸਾ ਤੁਹਾਨੂੰ ਨਾਨਕ ਕੋਲ ਪਾਸਾ ਜੀ ਗੁਰਬਾਣੀ ਦਾ ਪੁਖਤਾ ਕਰਦੇ ਕਰਦੇ ਸਨ ਨਾਨਕ ਆ ਤਾਂ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇੰਨੇ ਐਤਾ ਵਾਲਾ ਪਹਿਨੇ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਿਆ ਹੈ ਇਹ ਤਾਂ ਸਿੱਖਤਾਂ ਦਾ ਪਛਾਣ ਕਰਿਆ ਹੈ ਪਤਾ ਨਹੀਂ ਕਿਹੜੇ ਦਾ ਪਛਾਣ ਕਰਿਆ ਸਾਡੇ ਮੁਸਲਮਾਨ ਦਾ ਤੁਹਾਨੂੰ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਦ ਨੇ ਇਹ ਸੁਣਿਆ ਉਹਨੇ ਕਿਹਾ ਵੀ ਜਾਓ ਉਸ ਨੂੰ ਮਾਰ ਮੁਕਾ ਦਿਓ ਜਿਹੜਾ ਇਹ ਸਾਡੇ ਅਸੂਲਾਂ ਦੇ ਵਿਰੁੱਧ ਚੱਲਦਾ ਹੈ ਸਾਸ ਸਿੰਘ ਜੀ ਮਾਰ ਦੇ ਵਾਸਤੇ ਗਏ ਤੁਹਾਨੂੰ ਕੋ ਨਾਨਕ ਪਾਸ ਸਾਨੂੰ ਭਾਰਤ ਸੁੱਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤੁਹਾਨੂੰ ਕੋ ਨਾਨਕ ਪਾਸ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਹਜ ਆਗਦਾ ਅਜੇ ਕਿ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਭਾਰਤ ਸੁੱਟਿਆ ਮਰਦਾ ਏ ਨਾ ਪਾਣੀ 'ਚ ਡੋਬਿਆ ਮਰਦਾ ਏ ਨਾ ਤੋਏ ਜਿਵੇਂ ਤੇ ਡੁੱਬਿਆ ਮਰਦਾ ਏ ਸਾਧ ਸੰਗਤ ਰਾਜ ਰਾਜਵੰਤ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਅਖਰ ਰਾਜ ਰਾਜਵੰਤ ਨੂੰ ਸੀਸ ਝੁਕਾਣਾ ਪਿਆ ਸਾਧ ਸੰਗਤ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਰਾਜਵੰਤ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤਾਂ ਉਹਨੇ ਆਖੜ 'ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀ ਚੋਕਾ ਗੋਦਾਨ ਕਪਾਸ ਦੇ ਚਾਨੜ ਵਿੱਚ ਉਹਦਾ murid ਬਣ ਗਿਆ ਉਹ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਸ਼ ਤਨਕ ਗੋਦਾਨ ਕਪਾਸ ਨੇ ਦਿੱਤਾ ਸੀ